ਜਿੰਨੀਆਂ ਆਪਣੀਆਂ ਫਸਲਾਂ ਵਾ ਜਿਹੜੀਆਂ ਹੁਣ ਘੱਟ ਰੇਟ 'ਤੇ ਮਤਲਬ ਖਰੀਦਦੇ ਆ ਵਪਾਰੀ, ਉਹ ਫਸਲਾਂ ਸਿੱਧੀਆਂ ਜਿਹੜੀਆਂ ਉਹ Silk route ਰਾਹੀਂ ਯੂਰਪ ਹੈ ਨਾ, ਵੱਡੀਆਂ ਵੱਡੀਆਂ ਕੰਟਰੀਆਂ 'ਚ ਜਾ ਸਕਦੀਆਂ ਵਾ, ਜਿਹਦੇ ਨਾਲ ਕਿ ਜਿਹੜੀ ਆਪਣੀ ਫਸਲ ਦੇ ਰੇਟ ਵੱਧ ਸਕਦੇ। ਕਿਉਂਕਿ ਜੇ Silk Road ਬਣ ਜੇ ਕਿੱਥੋਂ ਤੱਕ ਮਾਰ ਹੋਊ ਬਿੱਲੋ ਸਬਜ਼ੀਆਂ ਭਾਜੀਆਂ ਦਾ, ਕਿੱਥੋਂ ਤੱਕ ਵਪਾਰ ਹੋਊ। ਅਰਜਨ ਢਿੱਲੋਂ ਦਾ ਤੁਸੀਂ ਇਹ ਗਾਣਾ ਸੁਣਿਆ ਹੋਊਗਾ, Silk Road. ਅਸਲ 'ਚ ਇਹ ਰੋਡ ਹੈਗਾ ਸੀਗਾ ਇੱਕ ਟਾਈਮ ਦੇ ਵਿੱਚ, ਜਿਹੜਾ ਕਿ ਅੱਜ ਤੋਂ ਕਈ ਸੌ ਸਾਲ ਪਹਿਲਾਂ ਦੀ ਗੱਲ ਆ, ਜਦੋਂ ਕਿ ਰਾਜੇ ਮਹਾਰਾਜਿਆਂ ਦਾ ਟਾਈਮ ਸੀ, ਉਦੋਂ ਇਹ Silk Road ਹੈਗਾ ਸੀ ਜਿਹੜਾ ਕਿ ਏਸ਼ੀਆ ਨੂੰ ਯੂਰਪ ਤੱਕ ਜੋੜਦਾ ਸੀਗਾ, ਜਿਹੜਾ ਕਿ ਕਈ ਕੰਟਰੀਆਂ ਦੇ Punjab ਦੇ ਵਿੱਚੋਂ ਹੁੰਦਾ ਹੋਇਆ ਕਈ ਕੰਟਰੀਆਂ ਦੇ ਵਿੱਚੋਂ ਲੰਘਦਾ ਸੀਗਾ, ਠੀਕ ਆ। ਉਸ ਰੋਡ ਰਾਹੀਂ ਵਪਾਰ ਕੀਤਾ ਜਾਂਦਾ ਸੀਗਾ ਅਤੇ ਉਹ ਵਪਾਰ ਕਿਹੜੀ ਕਿਹੜੀ ਚੀਜ਼ ਦਾ ਵਪਾਰ ਕੀਤਾ ਜਾਂਦਾ ਸੀ ਅਤੇ ਕਦੋਂ ਉਹ ਰੂਟ ਜਿਹੜਾ ਸ਼ੁਰੂ ਕੀਤਾ ਅਤੇ ਉਹ ਬੰਦ ਕਿਉਂ ਹੋ ਗਿਆ ਅਤੇ ਹੁਣ ਉਹ Silk Road ਫਿਰ ਚੱਲਣ ਦੀਆਂ ਜਾਂ ਬਣਨ ਦੀਆਂ ਗੱਲਾਂ ਕਿਉਂ ਉੱਠਦੀਆਂ ਪਈਆਂ, ਉਸ ਬਾਰੇ ਗੱਲਬਾਤ ਕਰਾਂਗੇ। ਇਹ ਜਿਹੜਾ Silk route ਤਿਆਰ ਕੀਤਾ ਗਿਆ ਸੀ, ਮੇਨ ਰੇਸ਼ਮ ਦਾ ਜਿਹੜਾ ਉਹ ਵਪਾਰ ਕਰਨ ਲਈ ਤਿਆਰ ਕੀਤਾ ਗਿਆ, ਕਿਉਂਕਿ ਉਹਨਾਂ ਟਾਈਮਾਂ 'ਚ ਰੇਸ਼ਮ ਦਾ ਰੇਟ ਬਹੁਤ ਜ਼ਿਆਦਾ ਸੀਗਾ ਅਤੇ ਚੀਨ ਦੇ ਵਿੱਚ ਉਹ ਰੇਸ਼ਮ ਤਿਆਰ ਕੀਤਾ ਜਾਂਦਾ ਸੀਗਾ ਅਤੇ ਚੀਨ ਹੀ ਉਹ ਸਾਰੀਆਂ ਦੇਸ਼ਾਂ 'ਚ ਮਤਲਬ ਸਪਲਾਈ ਕਰਦਾ ਸੀ ਰੇਸ਼ਮ, ਅਤੇ ਉਹ ਕਿਸੇ ਨੂੰ ਨਹੀਂ ਦੱਸਦਾ ਕਿ ਰੇਸ਼ਮ ਕਿੱਦਾਂ ਤਿਆਰ ਹੁੰਦਾ, ਕਿੱਦਾਂ ਬਣਦਾ ਵਾ। ਇਸ ਕਰਕੇ ਸਾਰੇ ਦੇਸ਼ਾਂ ਨੂੰ ਉਹ ਰੇਸ਼ਮ ਚਾਹੀਦਾ ਅਤੇ ਉਹਦੇ ਤੋਂ ਮਹਿੰਗੇ ਮਹਿੰਗੇ ਜਿਹੜੇ ਲਿਬਾਸ ਜਾਂ ਕੱਪੜੇ ਤਿਆਰ ਕੀਤੇ ਜਾਂਦੇ ਸੀਗੇ। ਸਿਲਕ ਨਾਂ ਤਾਂ ਰੱਖਿਆ Silk route, ਮਤਲਬ ਧਾਗੇ ਦੀ ਕਿਸਮ ਹੀ ਸਿਲਕ, ਇਸ ਕਰਕੇ ਉਹਦਾ ਨਾਂ ਲੱਗਦਾ ਹੈ Silk route, ਠੀਕ ਆ। ਉਸ ਰੋਡ ਦਾ ਨਾਂ ਰੱਖਤਾ ਹੈਗਾ Silk route. ਇਹ ਰੋਡ ਚੀਨ 'ਚੋਂ ਹੁੰਦਾ ਹੋਇਆ ਉੱਤਰ ਭਾਰਤ, ਈਰਾਨ, ਇਰਾਕ, ਰੋਮ ਤੱਕ, ਮਤਲਬ ਯੂਰਪ ਤੱਕ ਸਾਰੀਆਂ ਕੰਟਰੀਆਂ ਨਾਲ ਲੱਗਦਾ ਸੀਗਾ। ਇਹ ਜਿਹੜਾ ਰੋਡ ਸੀ ਇਹ ਬਿਲਕੁਲ ਸਿੱਧਾ ਨਹੀਂ ਸੀ, ਮਤਲਬ ਵਲ ਵਲੇਵੇਂ ਖਾਂਦਾ, ਮਤਲਬ ਕੰਟਰੀਆਂ ਦੇ ਵਿੱਚੋਂ ਹੁੰਦਾ ਜਿਹੜਾ ਜਾਂਦਾ ਉਹ ਰਸਤਾ ਸੀਗਾ ਉਹਨਾਂ ਟਾਈਮਾਂ ਦੇ ਵਿੱਚ। ਪਹਿਲਾਂ ਪਹਿਲਾਂ ਤਾਂ ਸਿਲਕ ਦਾ ਜਿਹੜਾ ਵਪਾਰ ਇਸ ਰੂਟ ਤੋਂ ਸ਼ੁਰੂ ਕੀਤਾ ਗਿਆ, ਠੀਕ ਆ। ਫਿਰ ਹੌਲੀ ਹੌਲੀ ਮਸਾਲੇ ਇੱਧਰ ਉੱਧਰ ਕੰਟਰੀਆਂ ਆਪਣੇ ਵਪਾਰ ਕੰਟਰੀਆਂ ਨੇ, ਸਾਰੇ ਦੇਸ਼ਾਂ ਨੇ ਆਪਣੇ ਆਪਣੇ ਜਿਹੜੇ ਦੇਸ਼ 'ਚ ਜਿਹੜੀ ਚੀਜ਼ ਮਤਲਬ ਜ਼ਿਆਦਾ ਹੁੰਦੀ ਸੀ, ਉਹ ਦੂਜੇ ਦੇਸ਼ਾਂ 'ਚ ਮਤਲਬ ਵਪਾਰ ਹੋਣ ਲੱਗਾ। ਵਪਾਰੀ ਇੱਕ ਜਾਂ ਦੂਜੇ ਦੇਸ਼ਾਂ 'ਚ ਉਹ ਚੀਜ਼ਾਂ ਖਰੀਦਣ ਲੱਗ ਗਏ ਜਾਂ ਆਪਣੀਆਂ ਚੀਜ਼ਾਂ ਉਹਨਾਂ ਦੇਸ਼ਾਂ 'ਚ ਵੇਚਣ ਲੱਗ ਗਏ। ਫਿਰ ਸ਼ਰਾਬ ਦਾ ਵਪਾਰ ਸ਼ੁਰੂ ਹੋ ਗਿਆ, ਘੋੜਿਆਂ ਦਾ ਵਪਾਰ ਸ਼ੁਰੂ ਹੋ ਗਿਆ, ਮਸਾਲਿਆਂ ਦਾ ਵਪਾਰ ਸ਼ੁਰੂ ਹੋ ਗਿਆ। ਇੱਦਾਂ ਕਰਕੇ ਜਿਹੜੇ ਉਹਨਾਂ ਟਾਈਮਾਂ 'ਚ ਬਹੁਤ ਵਪਾਰ ਕੀਤਾ ਗਿਆ। ਇਹ ਜਿਹੜਾ ਮਤਲਬ ਰਸਤਾ ਸੀ 6500 ਕਿਲੋਮੀਟਰ ਮਤਲਬ ਇਹਦੀ ਲੰਬਾਈ ਸੀ ਰਸਤੇ ਦੀ, ਜਿਹੜਾ Silk route ਦੀ ਲੰਬਾਈ ਸੀ। ਫਿਰ ਜਦੋਂ ਇੰਨਾ ਵਪਾਰ ਚੱਲਣ ਦੇ ਬਾਅਦ ਇਹ ਰੂਟ ਬੰਦ ਕਿਉਂ ਹੋਇਆ? ਇਹ ਰੋਡ, ਉਹਦਾ ਮੇਨ ਕਾਰਨ ਕੀ ਸੀ? ਇਹ ਰੂਟ ਬੰਦ ਕਿਉਂ ਹੋਇਆ? ਅਸਲ 'ਚ ਜਦੋਂ ਮਤਲਬ ਹੌਲੀ ਹੌਲੀ ਵਪਾਰ ਤਾਂ ਚੱਲਦਾ ਸੀ, ਪਰ ਵਪਾਰ ਦੇ ਨਾਲ ਨਾਲ ਜਿਹੜਾ ਸੀ ਕਿ ਉਹ ਮਤਲਬ ਰਾਜੇ ਮਹਾਰਾਜੇ ਆਪਣੀਆਂ ਲੜਾਈਆਂ ਵੀ ਕਰਦੇ ਸੀ, ਜੰਗ ਯੁੱਧ ਹੁੰਦੇ ਸੀ ਇੱਧਰ ਉੱਧਰ ਆਪਸ 'ਚ ਕੰਟਰੀਆਂ ਨਾਲ, ਮਤਲਬ ਜਿਹੜਾ ਵੈਰ ਵਿਰੋਧ ਵਧਣ ਲੱਗ ਗਿਆ, ਲੜਾਈਆਂ ਝਗੜੇ ਵਧਣ ਲੱਗ ਗਏ, ਜਿਹਦੇ ਨਾਲ ਜਦੋਂ ਵੀ ਵਪਾਰੀ ਜਾਂਦੇ ਸੀ ਆਪਣਾ ਸਮਾਨ ਵੇਚਣ ਜਾਂ ਖਰੀਦਣ, ਤਾਂ ਰਾਹ 'ਚ ਲੁਟੇਰੇ ਪੈਣ ਲੱਗ ਗਏ ਅਤੇ ਮਤਲਬ ਉਹਨਾਂ ਨੂੰ ਉਹਨਾਂ ਦਾ ਜਿਹੜਾ ਵੀ ਸਮਾਨ ਸੀ ਉਹ ਰਾਹ 'ਚ ਹੀ ਲੁੱਟਿਆ ਜਾਂਦਾ ਸੀ। ਫਿਰ ਹੌਲੀ ਹੌਲੀ ਕਰਦੇ ਕਰਦੇ ਇੱਕ ਟਾਈਮ ਇੱਦਾਂ ਦਾ ਆਇਆ ਕਿ ਜਿਹੜਾ Silk route ਮਤਲਬ ਖਾਲੀ ਹੋ ਗਿਆ, ਸੁੰਨਾ ਹੋ ਗਿਆ, ਵਪਾਰ ਇੱਧਰੋਂ ਉੱਧਰੋਂ ਹੋਣਾ ਟੋਟਲੀ ਬੰਦ ਹੋ ਗਿਆ।
ਤੇ ਜਿਹੜਾ ਮੇਨ ਕਾਰਨ ਸੀ Silk route, ਜਿਹੜਾ ਮੇਨ ਕਾਰਨ ਤੋਂ ਬਣਿਆ ਸੀ, ਰੇਸ਼ਮ ਦਾ ਕਰਕੇ ਬਣਿਆ ਸੀ। ਰੇਸ਼ਮ ਦਾ ਵਪਾਰ ਸਭ ਤੋਂ ਪਹਿਲਾਂ ਉੱਤੇ ਹੋਣ ਲੱਗਾ ਸੀ। ਤੇ ਇੰਗਲੈਂਡ ਨੇ ਇੱਕ ਖੋਜ ਕੀਤੀ, ਜਿਹਦੇ ਵਿੱਚ ਇੰਗਲੈਂਡ ਨੇ ਮਤਲਬ ਕਪਾਹ ਤੋਂ ਕੱਪੜੇ ਤਿਆਰ ਕਰਨੇ ਸ਼ੁਰੂ ਕਰਤੇ ਇੰਗਲੈਂਡ ਨੇ। ਤੇ ਹੌਲੀ ਹੌਲੀ ਮਤਲਬ ਉਹ ਕਪਾਹ ਜਿਹੜੀ ਫੇਮਸ ਹੋਣ ਲੱਗ ਗਈ, ਠੀਕ ਆ। ਕਪਾਹ ਇੱਕ ਸਸਤੀ ਵੀ ਪੈਂਦੀ ਸੀ, ਇੱਕ ਵਜਨ 'ਚ ਵੀ ਘੱਟ ਸੀ ਤੇ ਉਹਦੇ ਕੱਪੜੇ ਮਤਲਬ ਵਧੀਆ ਬਣਦੇ ਸੀ। ਇਸ ਕਰਕੇ ਜਿਹੜਾ ਲੋਕਾਂ ਦਾ ਜਿਹੜਾ ਰੁਝਾਨ ਕਪਾਹ ਦਾ ਜ਼ਿਆਦਾ ਹੋ, ਰੇਸ਼ਮ ਵੱਲ ਲੋਕਾਂ ਦਾ ਰੁਝਾਨ ਘੱਟ ਗਿਆ। ਤੇ ਉਸ ਤੋਂ ਬਾਅਦ ਜਿਹੜਾ ਟੋਟਲੀ ਜਿਹੜਾ Silk route ਉਹ ਬੰਦ ਹੀ ਹੋ ਗਿਆ, ਵਪਾਰ ਬੰਦ ਹੋ ਗਿਆ। ਫਿਰ ਜਿਹੜਾ ਵਪਾਰ ਸੀ ਉਹ ਮਤਲਬ ਸਮੁੰਦਰਾਂ ਰਾਹੀਂ ਵਪਾਰ ਹੋਣ ਲੱਗ ਗਿਆ, ਸ਼ਿੱਪਾਂ ਰਾਹੀਂ ਹੋਣ ਲੱਗ ਗਿਆ। ਸ਼ਿਪ ਸਿੱਧੇ ਇੰਗਲੈਂਡ ਜਾਂਦੇ ਸੀ ਜਾਂ ਦੂਜੀਆਂ ਕੰਟਰੀਆਂ ਜਿਹੜੀਆਂ ਨਾਲ ਸਮੁੰਦਰ ਲੱਗਦਾ ਸੀ, ਉਹ ਸ਼ਿੱਪਾਂ ਰਾਹੀਂ ਸਾਰਾ ਵਪਾਰ ਹੋਣ ਲੱਗ ਗਿਆ। ਇਸ ਕਰਕੇ ਉਹ ਰੂਟ ਮਤਲਬ ਟੋਟਲੀ ਬੰਦ ਹੋ ਗਿਆ, ਠੀਕ ਆ। ਤੇ ਹੁਣ ਪਿੱਛੇ ਜਿਹੇ ਖਬਰ ਆਈ ਆ ਕਿ 2020 'ਚ ਜਿਹੜੀ ਚੀਨ ਨੇ ਮਤਲਬ ਮੰਗ ਰੱਖੀ ਆ ਕਿ ਮਤਲਬ Silk Road ਜਿਹੜਾ ਉਹ ਫਿਰ ਤੋਂ ਸ਼ੁਰੂ ਕੀਤਾ ਜਾਵੇ, ਅਸੀਂ ਉਹਦੇ 'ਚ ਹਿੱਸਾ ਵੀ ਪਾਵਾਂਗੇ, ਅਸੀਂ ਪੈਸੇ ਵੀ ਦੇਵਾਂਗੇ, ਮਤਲਬ ਉਹ ਫੇਰ ਰੋਡ ਤਿਆਰ ਹੋਣਾ ਚਾਹੀਦਾ ਵਾ ਤੇ ਮਤਲਬ ਦੇਸ਼ ਜਿਹੜੇ ਆਪਸ 'ਚ ਵਪਾਰ ਕਰਨ। ਉਹ ਦੇਸ਼ ਦਾ ਸਭ ਤੋਂ ਜ਼ਿਆਦਾ ਫਾਇਦਾ ਜਿਹੜਾ Punjab ਨੂੰ ਹੁੰਦਾ, ਕਿਉਂਕਿ Punjab ਹੀ ਉਸ ਰੋਡ ਦਾ ਹਿੱਸਾ ਵਾ, ਠੀਕ ਆ। ਜਿੰਨੀਆਂ ਆਪਣੀਆਂ ਫਸਲਾਂ ਵਾ ਜਿਹੜੀਆਂ ਹੁਣ ਘੱਟ ਰੇਟ 'ਤੇ ਮਤਲਬ ਖਰੀਦਦੇ ਆ ਵਪਾਰੀ, ਉਹ ਫਸਲਾਂ ਸਿੱਧੀਆਂ ਜਿਹੜੀਆਂ ਉਹ Silk route ਰਾਹੀਂ ਯੂਰਪ, ਹੈ ਨਾ, ਵੱਡੀਆਂ ਵੱਡੀਆਂ ਕੰਟਰੀਆਂ 'ਚ ਜਾ ਸਕਦੀਆਂ ਵਾ, ਜਿਹਦੇ ਨਾਲ ਕਿ ਜਿਹੜੀ ਆਪਣੀ ਫਸਲ ਦੇ ਰੇਟ ਵੱਧ ਸਕਦੇ, ਕਿਉਂਕਿ Punjab ਹੀ ਇੱਦਾਂ ਦੀ ਧਰਤੀ ਆ ਜਿੱਥੇ ਸਭ ਤੋਂ ਜ਼ਿਆਦਾ ਫਸਲ ਹੁੰਦੀ ਆ, ਠੀਕ ਆ। Silk Road ਬਣਨ ਨਾਲ ਜਿੱਥੇ ਸ਼ਿੱਪਾਂ ਰਾਹੀਂ ਜ਼ਿਆਦਾ ਖਰਚਾ ਆਉਂਦਾ, ਸਮੁੰਦਰੀ ਜਹਾਜ਼ ਰਾਹੀਂ ਕਿੰਨਾ ਕਿੰਨਾ ਟਾਈਮ ਲੱਗਦਾ ਵਾ, ਉਹ ਰੋਡ 'ਚ ਵਪਾਰ ਹੋਊਗਾ, ਟਰੱਕਾਂ ਰਾਹੀਂ ਸਮਾਨ ਜਾਊਗਾ। ਇੱਕ ਤਾਂ ਟਰੱਕ ਡਰਾਈਵਰ, ਮਤਲਬ ਹਰੇਕ ਚੀਜ਼ ਨੂੰ ਮਤਲਬ ਜਿਹੜਾ ਵਾ ਉਹ ਰੁਜ਼ਗਾਰ ਮਿਲੂਗਾ। ਜਿਹੜਾ ਕਿਸਾਨਾਂ ਦਾ ਜਿਹੜਾ ਸਭ ਤੋਂ ਵੱਧ ਫਾਇਦਾ ਹੋਊਗਾ ਉਹ Punjab ਦਾ ਹੋਊਗਾ ਇਹ ਰੂਟ ਬਣਨ ਦੇ ਕਾਰਨ। ਤੇ ਵੇਖੋ ਹੁਣ ਰੂਟ ਤਿਆਰ ਹੁੰਦਾ ਕਿ ਨਹੀਂ। ਚੀਨ ਨੇ ਪ੍ਰਸਤਾਵ, ਮਤਲਬ ਚੀਨ ਨੇ ਇਹ ਆਫਰ ਦਿੱਤੀ ਹੈ ਕਿ ਰੂਟ ਮਤਲਬ ਤਿਆਰ ਹੋਣਾ ਚਾਹੀਦਾ ਵਾ। ਬਾਕੀ ਕਈ ਕੰਟਰੀਆਂ 'ਚ ਇਹਦੀ ਚਰਚਾ ਹੁੰਦੀ ਪਈ ਆ ਕਿ Silk route ਫਿਰ ਤੋਂ ਸਟਾਰਟ ਹੋਊਗਾ, ਗੱਲਾਂ ਵੀ ਉੱਠਦੀਆਂ ਪਈਆਂ। ਵੇਖੋ ਹੁਣ ਅੱਗੇ ਕੀ ਹੁੰਦਾ ਵਾ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹਦੇ ਬਾਰੇ ਪਤਾ ਸੀ ਕਿ ਨਹੀਂ ਪਤਾ ਸੀ। ਵੀਡੀਓ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।